108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਹਾਜ਼ਰਾ ਹਜ਼ੂਰ ਗੱਦੀ ਤੇ ਬਿਰਾਜਮਾਨ ਸਤਿਗੁਰੂ ਮਲਕੀਨਾਥ ਮਹਾਰਾਜ ਕੀ ਜੈ। ਜੈ ਭੀਮ। ਦਾਸ ਪੰਕਜਨਾਥ ਸ਼ੇਰਗਿੱਲ, ਮੁਖੀ ਵਾਲਮੀਕੀ ਸੁਧਾਰ ਸਭਾ ਤੋਂ ਅੱਜ ਅਸੀਂ ਮਾਨਯੋਗ ਆਈਜੀ ਦਫ਼ਤਰ ਬਾਰਡਰ ਰੇਂਜ ਅੰਮ੍ਰਿਤਸਰ ਵਿਖੇ ਪੀੜਤ ਪਰਿਵਾਰ ਨੂੰ ਲੈ ਕੇ ਉਹਨਾਂ ਦੇ ਪੇਸ਼ ਹੋਏ ਆ ਤੇ ਜਿਹੜਾ ਪਿਛਲੇ ਦਿਨੀ ਪਿੰਡ ਮੁਹਾਰ ਦਾ ਮੌਜੂਦਾ ਸਰਪੰਚ ਜੋ ਅਮਰਜੀਤ ਸਿੰਘ ਨਾਂ ਦਾ ਹੈ, ਜਿਸਨੇ ਗੁੰਡਾਗਰਦੀ ਸੋਸ਼ਲ ਮੀਡੀਆ ਤੇ ਵੇਖ ਚੁੱਕੇ ਆ, ਜਿਹੜਾ ਕਿ ਸ਼ਰੇਆਮ ਆਪਣੀ ਸੀਟ ਦਾ, ਆਪਣੇ ਅਹੁਦੇ ਦਾ ਨਜਾਇਜ਼ ਫਾਇਦਾ ਉਠਾਉਂਦਾ ਆ, ਪਿੰਡ ਦੇ ਹੀ ਵਸਨੀਕਾਂ ਨੂੰ ਤੰਗ ਪਰੇਸ਼ਾਨ ਕਰ ਰਿਹਾ ਵਾ, ਗੋਲੀਆਂ ਚਲਾਉਂਦਾ ਵਾ, ਕਦੀ ਟੋਲ ਪਲਾਜ਼ੇ ਤੇ ਗੋਲੀਆਂ ਚਲਾਉਂਦਾ ਵਾ। ਤੇ ਉਸੇ ਸਬੰਧ ਵਿੱਚ ਅੱਜ ਜਗਜੀਤ ਸਿੰਘ, ਜਿਹੜਾ ਉਸੇ ਪਿੰਡ ਦਾ ਵਸਨੀਕ ਆ, ਉਹਦੀ ਮਦਦ ਵਾਸਤੇ ਵਾਲਮੀਕ ਸੁਧਾਰ ਸਭਾ ਅੱਜ ਆਈਜੀ ਸਾਹਿਬ ਦੇ ਪੇਸ਼ ਹੋਈ ਆ ਔਰ ਆਈਜੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਆ, ਚਾਹੇ ਉਹ ਸਰਕਾਰ ਦੇ ਹੋਣ, ਚਾਹੇ ਕਿਸੇ ਵੀ ਹੋਣ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਉਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਉਸ ਸਰਪੰਚ ਦਾ ਕਾਰੋਬਾਰ ਕੀ ਆ। ਅਸੀਂ ਪ੍ਰਸ਼ਾਸਨ ਨੂੰ, ਉੱਚ ਅਧਿਕਾਰੀਆਂ ਨੂੰ ਆਪਾਂ ਦੱਸ ਚੁੱਕੇ ਹਾਂ ਵੀ ਉਹ ਕਾਰੋਬਾਰ ਕੀ ਕਰਦਾ, ਉਹਦੀ ਵੀ ਜਾਂਚ ਕੀਤੀ ਜਾਵੇ ਔਰ ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।
ਮੌਜੂਦਾ ਥਾਣੇ ਵੱਲੋਂ ਹਫ਼ਤਾ ਹੋ ਗਿਆ ਦਰਖਾਸਤ ਦਿੱਤੀ ਗਈ, ਹਾਲੇ ਤੱਕ ਕਿਉਂ ਨਹੀਂ ਕਾਰਵਾਈ?
ਇਸੇ ਕਰਕੇ ਹੀ ਜਿਹੜੀ ਆਪਣਾ ਥਾਣਾ ਅਜਨਾਲਾ ਵੱਲੋਂ ਮੁਕੱਦਮਾ ਤਾਂ ਦਰਜ ਕੀਤਾ ਗਿਆ, ਪਰ ਜਿਹੜਾ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਇਸੇ ਰੋਸ ਵਜੋਂ ਅੱਜ ਮਾਨਯੋਗ ਡੀਆਈਜੀ ਸਾਹਿਬ ਨੂੰ ਮਿਲੇ ਆ ਔਰ ਉਹਨਾਂ ਉੱਚ ਅਧਿਕਾਰੀਆਂ ਦੀ ਡਿਊਟੀ ਲਗਾ ਦਿੱਤੀ ਹੈ ਵੀ ਬੰਦੇ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।
ਕਿਹੜੀ ਪਾਰਟੀ ਦਾ ਜਿਹੜੇ ਆ ਬਿਲੋਂਗ ਕਰਦੇ?
ਮੈਨੂੰ ਪਤਾ ਲੱਗਾ ਕਿ ਮੌਜੂਦਾ ਸਰਕਾਰ ਦੇ ਨਾਲ ਉਹਦੇ ਸੰਬੰਧ ਆ, ਜਿਹੜੇ ਉਹ ਆਮ ਪਾਰਟੀ ਨੂੰ ਬਿਲੋਂਗ ਕਰਦਾ ਵਾ। ਔਰ ਮੈਂ ਆਮ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦਾ ਹਾਂ ਕਿ ਸਰਕਾਰ ਨੇ ਜਿਹੜੀ ਮੁਹਿੰਮ ਚਲਾਈ ਹੈ, ਯੁੱਧ ਨਸ਼ਿਆਂ ਵਿਰੁੱਧ ਇੱਕ ਚੱਲ ਰਹੀ ਆ, ਅਸੀਂ ਵੀ ਉਸੇ ਦਾ ਇੱਕ ਹਿੱਸਾ ਬਣ ਕੇ ਕੰਮ ਕਰ ਰਹੇ ਹਾਂ। ਪਰ ਤੁਸੀਂ ਆਪਣੀ ਸਰਕਾਰ ਦੇ ਜਿਹੜੇ ਨੁਮਾਇੰਦੇ ਉਹਨਾਂ ਵੱਲ ਝਾਤ ਮਾਰੋ ਕਿ ਉਹ ਕੀ ਕਰ ਰਹੇ ਆ। ਉਹ ਇਸੇ ਆੜ ਦੇ ਵਿੱਚ, ਸਰਕਾਰ ਦੀ ਆੜ ਦੇ ਵਿੱਚ ਜਿਹੜੇ ਨਜਾਇਜ਼ ਕੰਮ ਕਰ ਰਹੇ ਆ, ਆਮ ਜਨਤਾ ਨੂੰ ਜਿਹੜਾ ਤੰਗ ਪਰੇਸ਼ਾਨ ਕਰ ਰਹੇ ਆ ਤੇ ਆਪਣਾ ਕਾਰੋਬਾਰ ਚਲਾ ਰਿਹਾ, ਕਿਉਂਕਿ ਇਹੋ ਹੀ ਲੋਕ ਪਹਿਲਾਂ ਪਹਿਲਾਂ ਦੂਜੀਆਂ ਸਰਕਾਰਾਂ 'ਚ ਹੁੰਦੇ ਆ, ਜਿਹੜੀ ਪਾਰਟੀ ਦੀ ਸਰਕਾਰ ਹੋਵੇ ਉਸੇ 'ਚ ਹੀ ਇਹੋ ਜਿਹੇ ਲੋਕ ਸਰਕਾਰ ਦੇ ਵਿੱਚ ਚਲ ਜਾਂਦੇ ਆ। ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਆ, ਇਹਨਾਂ ਨੂੰ ਬਾਹਰ ਕੱਢਿਆ ਜਾਵੇ ਤੇ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜੇਕਰ ਪੀੜਤ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਤਾਂ ਆਪਣੇ ਜਿਹੜਾ ਵਾ ਵਾਲਮੀਕੀ ਤੀਰਥ ਵੱਲੋਂ ਕੀ ਇਹਨਾਂ ਤੇ?
ਅਗਰ ਜਲਦ ਤੋਂ ਜਲਦ ਉਸ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਤਾਂ ਵਾਲਮੀਕੀ ਸਮਾਜ ਵੱਲੋਂ ਜਿਹੜੀਆਂ ਆਪਾਂ ਆਸ਼ਰਮ ਤੇ ਗੱਲ ਕਰਕੇ ਜਿਹੜਾ ਤਿੱਖਾ ਸੰਘਰਸ਼ ਕਰਾਂਗੇ ਤੇ ਇਸ ਪਰਿਵਾਰ ਦੇ ਨਾਲ ਚਟਾਨ ਵਾਂਗ ਖੜੇ ਆ ਤੇ ਔਰ ਉਹ ਦੋਸ਼ੀ ਨੂੰ ਗ੍ਰਿਫਤਾਰ ਕਰਾ ਕੇ ਹੀ ਛੱਡਾਂਗੇ।
ਜਿਹੜੀਆਂ ਗੋਲੀਆਂ ਚਲਾਈਆਂ ਸਰਪੰਚ ਵੱਲੋਂ, ਆਉਣ ਵਾਲੇ ਸਮੇਂ 'ਚ ਜੇਕਰ ਪੀੜਤ ਪਰਿਵਾਰ ਨੂੰ ਕੋਈ ਨੁਕਸਾਨ ਪਹੁੰਚਦਾ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਊ?
ਉਹ ਦੱਸ ਚੁੱਕੇ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਹੀ ਵੀ ਅਗਰ ਉਸ ਪਰਿਵਾਰ ਦਾ, ਪੀੜਤ ਪਰਿਵਾਰ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਹੁੰਦਾ ਹੈ ਤੇ ਉਹਦਾ ਜ਼ਿੰਮੇਵਾਰ ਮੌਜੂਦਾ ਜਿਹੜਾ ਸਰਪੰਚ ਹੈ ਜਿਸ ਤੇ ਪਰਚਾ ਆਇਆ, ਉਹੀ ਆਪਣਾ ਜ਼ਿੰਮੇਵਾਰ ਉਹੀ ਹੋਊਗਾ ਤੇ ਜਾਂ ਉਸ ਇਲਾਕੇ ਦਾ ਪ੍ਰਸ਼ਾਸਨ ਹੋਊਗਾ, ਐਸਐਚਓ ਅਜਨਾਲਾ ਹੋਊਗਾ ਜਿਹੜਾ ਗ੍ਰਿਫਤਾਰ ਨਹੀਂ ਕਰਦਾ।
ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਰ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਜਗਦੀਪ ਸਿੰਘ।
ਕਿਹੜਾ ਪਿੰਡ ਹੈ?
ਪਿੰਡ ਚੌਂਕ ਮਹਾਲ।
ਅੱਜ ਜਿਹੜਾ ਆਫਿਸ ਪਹੁੰਚੇ ਹੋ ਡੀਆਈਜੀ ਸਾਹਿਬ ਦੇ, ਕੀ ਮਸਲਾ ਸੀ?
ਇਹ ਪਿੰਡ ਮੌਜੂਦਾ ਸਰਪੰਚ ਆ ਅਮਰਜੀਤ ਸਿੰਘ। ਇਹਨੇ ਕੋਈ ਮੇਰੇ ਤੋਂ 2 ਦਿਨ ਪਹਿਲਾਂ ਗਾਲਾਂ ਗੂਲਾਂ ਕੱਢ ਕੇ ਗਿਆ ਪਿੰਡ ਦੇ ਖਲੋ ਕੇ, ਫਿਰ ਇਹਨੇ ਘਰ ਖਲੋ ਕੇ 8-9 ਫਾਇਰ ਕੀਤੇ ਆ ਤੇ ਧਮਕੀਆਂ ਮੈਨੂੰ ਦਿੰਦਾ, ਹੁਣ ਵੀ ਦਿੰਦਾ ਵਾ ਕਿ ਮੈਂ ਤੈਨੂੰ ਮਾਰ ਦੇਣਾ, ਮਾਰਨ ਦੀ ਧਮਕੀ ਦਿੰਦਾ, ਮਾਰਨ ਦੀ ਰੰਜਿਸ਼ ਵਿੱਚ ਜ਼ਿਆਦਾ ਵਾ। ਤੇ ਬਾਕੀ ਇਹ ਕੋਈ ਆਪਣਾ ਕਾਰੋਬਾਰ ਮਾੜਾ ਚੰਗਾ ਕਰਦਾ ਵਾ, ਇਹਨੂੰ ਚਲੋ ਆਪਣੇ ਪਿੰਡ ਦਾ ਆਪਣੀ ਸੇਫਟੀ ਵਾਸਤੇ ਇਹਨੂੰ ਕੋਈ ਆਪਣਾ ਡਰ ਭੌ ਹੋਊਗਾ ਤੇ ਉਹਦੇ ਖਿਲਾਫ ਆਪਣਾ ਗਾਲਾਂ ਕੱਢਦਾ ਵਾ ਤੇ ਇਹਨੇ ਮੇਰੇ ਤੇ ਮਤਲਬ ਫਾਇਰ ਕੀਤੇ ਆ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ।
ਕੀ ਨਾਮ ਕੀ ਹੈ ਤੇ ਕਿਹੜੇ ਪਿੰਡ ਦਾ ਸਰਪੰਚ?
ਇਹ ਵੀ ਜੌਂਸ ਮਹਾਲ ਪਿੰਡ ਦਾ ਸਰਪੰਚ ਜੀ ਅਮਰਜੀਤ ਸਿੰਘ।
ਹਲਕਾ ਕਿਹੜਾ ਜੀ?
ਹਲਕਾ
ਕਿਹੜੀ ਪਾਰਟੀ ਤੋਂ?
ਰਾਜਸਥਾਨ।
ਇਹ ਆਮ ਪਾਰਟੀ ਵੱਲੋਂ।
ਕੀ ਲੱਗਦਾ ਕਿ ਇਸ ਤਰ੍ਹਾਂ ਦਾ ਮੌਜੂਦਾ ਸਰਕਾਰ ਦੇ ਜਿਹੜੇ ਆ ਨੁਮਾਇੰਦੇ ਜਾਂ ਆਗੂ ਆ, ਉਹਨਾਂ ਨੂੰ ਇਹਦਾ ਚੀਜ਼ਾਂ ਸ਼ੋਭਾ ਦਿੰਦੀਆਂ?
ਨਹੀਂ, ਇਹ ਗਲਤ, ਬਹੁਤ ਗਲਤ ਕਰ ਰਿਹਾ।
ਕਿਤੇ ਲੱਗਦਾ ਕੋਈ ਪਾਰਟੀਬਾਜ਼ੀ ਨੂੰ ਲੈ ਕੇ ਜਾਂ ਕੋਈ ਇਸ ਤਰ੍ਹਾਂ ਦੀ ਗੱਲਬਾਤ ਕਰਕੇ ਤਾਂ ਨਹੀਂ ਤੁਹਾਡੇ ਨਾਲ ਇਲੈਕਸ਼ਨ ਜਾ ਰਹੀ?
ਨਹੀਂ, ਇਹ ਹੁਣ ਆਪਾਂ ਚਲੋ ਪਹਿਲਾਂ ਇਲੈਕਸ਼ਨ ਲੜੀ ਸੀ ਤੇ ਉਹਦੀ ਗਲਤੀ ਹੋ ਸਕਦੀ ਜਾਂ ਹੁਣ ਗਾਂਹ ਸਾਨੂੰ ਪਤਾ ਨਹੀਂ, ਕੋਈ ਮੈਨੂੰ ਕਿਹੜਾ ਕੰਡਿਆ ਕਰੇਗਾ ਨਹੀਂ ਕਰਨ ਡਿਆ, ਇਹਨੂੰ ਨਹੀਂ ਪਤਾ ਕਿ ਕਿਵੇਂ ਲੱਗਣ ਡਿਆ।
ਮੌਜੂਦਾ ਥਾਣੇ ਕੋਈ ਦਰਖਾਸਤ ਦਿੱਤੀ ਜਦੋਂ ਇਹ ਵਾਰਦਾਤ ਹੋਈ ਤੁਹਾਡੇ ਕੋਲ?
ਹਾਂਜੀ, ਤੁਸੀਂ ਨਾਲੇ ਥਾਣੇ ਪਤਾ
ਕੀ ਕਾਰਵਾਈ ਹੋਇਆ?
ਉਹਨਾਂ ਨੇ ਪਰਚਾ ਦਰਜ ਕੀਤਾ ਜੀ।
ਕਿੰਨਾ ਚਿਰ ਹੋ ਗਿਆ?
ਹਫ਼ਤਾ ਹੋ ਗਿਆ।
ਹੁਣ ਤੱਕ ਅਰੈਸਟ ਹੋਈ ਕਿਸੇ ਨੂੰ ਕਦੀ ਕਦੀ?
ਨਹੀਂ, ਅਰੈਸਟ ਨਹੀਂ ਹੋਈ।
ਅੱਜ ਜਿਹੜਾ ਆਏ ਹੋ, ਦਫ਼ਤਰ ਆਏ ਹੋ, ਕਰਕੇ ਕੀ
ਉਹਨਾਂ ਸਾਰਾ ਮਸਲਾ ਜੀ ਕੋਈ ਨਹੀਂ, ਆਪਾਂ ਕਾਰਵਾਈ ਕਰਾਉਂਦੇ ਹਾਂ। ਜੈ ਭੀਮ, ਜੈ ਸੰਵਿਧਾਨ। ਦਾਸ ਪਰਮਜੀਤ ਸਿੰਘ ਪੰਮਾ, ਮੁੱਖ ਪ੍ਰਚਾਰਕ ਭਗਵਾਨ ਵਾਲਮੀਕੀ ਸੁਧਾਰ ਸਭਾ ਦੇਸ਼ ਭਾਰਤ ਪੰਜਾਬ ਤੋਂ। ਅੱਜ ਅਸੀਂ ਪਿੰਡ ਜੌਂਸ ਮਹਾਰ, ਜਿਹੜੀ ਰੂਲਿੰਗ ਪਾਰਟੀ ਦੀ, ਪੰਜਾਬ ਦੀ ਜਿਹੜੀ ਰੂਲਿੰਗ ਪਾਰਟੀ ਆ, ਉਹਦੇ ਅੱਜ ਸਾਡੇ ਜਗਜੀਤ ਸਿੰਘ ਜੀ ਉੱਥੇ ਪਿੰਡ ਦੇ ਵਾਸੀ ਨੇ, ਉਹਨਾਂ ਦੱਸਿਆ ਵੀ ਰੂਲਿੰਗ ਪਾਰਟੀ ਦਾ ਕੋਈ ਸਰਪੰਚ ਆ ਮੌਜੂਦਾ, ਉਹਨੇ ਉਸ ਪਿੰਡ ਦੇ ਵਿੱਚ ਵੀ ਹਫ਼ਤਾ 9 ਦਿਨ ਪਹਿਲਾਂ ਜਿਹੜੀ ਆ ਗੁੰਡਾਗਰਦੀ ਕੀਤੀ ਔਰ ਗੁੰਡਾਗਰਦੀ ਏਡੇ ਵੱਡੇ ਪੱਧਰ ਤੇ ਕੀਤੀ ਹੈ ਕਿ ਉਹ ਸੋਸ਼ਲ ਮੀਡੀਆ ਤੇ ਵੀ ਆਪਣੀਆਂ ਵੀਡੀਓ ਵਾਇਰਲ ਕਰ ਰਿਹਾ ਵਾ। ਔਰ ਇਹਦਾ ਪ੍ਰਤੀਕਰਮ ਜਿਹੜਾ ਵਾ ਸਾਡੇ ਸੰਤ ਸਮਾਜ ਦੇ ਮੁਖੀ ਨੇ ਜੇ ਬਾਬਾ ਪੰਕਜ ਜੀ ਸ਼ੇਰਗਿੱਲ, ਇਹਨਾਂ ਨੇ ਇਹਦਾ ਸਖਤ ਪ੍ਰਤੀਕਰਮ ਲੈਂਦਿਆਂ ਹੋਇਆ ਪਰਸੋਂ ਇਸ ਸੰਬੰਧੀ ਹੰਗਾਮੀ ਮੀਟਿੰਗ ਪਹਿਲੇ ਦਿੱਤੀ ਸੀ ਆਪਾਂ ਜਾ ਕੇ ਆਪਾਂ ਮੀਟਿੰਗ ਰੱਖੀ ਸੀਗੀ। ਇਸ ਸੰਬੰਧ ਦੇ ਵਿੱਚ ਫਿਰ ਉੱਥੋਂ ਹੀ ਆਦੇਸ਼ ਹੋਇਆ ਸੰਤਾਂ ਦਾ ਵੀ ਡੀਆਈਜੀ ਬਾਰਡਰ ਸਰਦਾਰ ਸੁੰਦਰ ਸਿੰਘ ਜੀ, ਜਿਹੜੇ ਕਿ ਬਹੁਤ ਇੱਕ ਯੋਗ ਅਫਸਰ ਨੇ, ਵੀ ਉਹਨਾਂ ਨੂੰ ਮਿਲ ਕੇ ਜਿਹੜੀ ਆ ਇਸ ਸੰਬੰਧੀ ਕਾਰਵਾਈ ਕਰਾਉਣ ਦੀ ਬੇਨਤੀ ਕੀਤੀ ਜਾਵੇ, ਕਿਉਂਕਿ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਉਸ ਹਲਕੇ ਦੀ ਨੁਮਾਇੰਦਗੀ ਕਰਦੇ ਨੇ ਔਰ ਭਗਵੰਤ ਮਾਨ ਜੀ ਐਡੇ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਰੌਲਾ ਪਾ ਰਹੇ ਨੇ ਜਾਂ ਉਹ ਜ਼ੋਰ ਲਾ ਰਹੇ ਨੇ ਕਿ ਯੁੱਧ ਨਸ਼ਾ ਵਿਰੁੱਧ ਦਾ। ਠੀਕ ਹੈ, ਅਸੀਂ ਉਹਨਾਂ ਦੀ ਇੱਕ ਟੀਮ ਦਾ ਹਿੱਸਾ ਹੈਗੇ ਆ, ਸਰਕਾਰ ਦੇ ਨਾਲ ਆ, ਪੁਲਿਸ ਦਾ ਸਾਨੂੰ ਸਹਿਯੋਗ ਹੈ, ਪੁਲਿਸ ਦੇ ਨਾਲ ਆ, ਪਰ ਅਸੀਂ ਬੇਨਤੀ ਕਰਦੇ ਹਾਂ ਵੀ ਧਾਲੀਵਾਲ ਸਾਹਿਬ ਨੂੰ ਵੀ ਧਾਲੀਵਾਲ ਸਾਹਿਬ, ਜਿਹੜੇ ਇੱਦਾਂ ਦੇ ਨਲਾਇਕ ਸਰਪੰਚ ਨੇ, ਇੱਦਾਂ ਦੇ ਜਿਹੜੇ ਨਲਾਇਕ ਆਗੂ ਆਪ ਜੀ ਨੇ ਆਪਣੇ ਨਾਲ ਰੱਖੇ ਹੋਏ ਨੇ, ਇਹਨਾਂ ਨੂੰ ਮਿਹਰਬਾਨੀ ਕਰਕੇ ਇਹਨਾਂ ਦਾ ਗਾਂਧੀ ਦਾ ਲਾਇਆ ਜਾਵੇ ਤਾਂ ਜੋ ਪੰਜਾਬ ਜਿਹੜਾ ਨਸ਼ਾ ਮੁਕਤ ਔਰ ਗੁੰਡਾ ਮੁਕਤ, ਗੈਂਗਸਟਰ ਮੁਕਤ ਹੋ ਸਕੇ।
ਕੀ ਲੱਗਦਾ ਕਿ ਮੌਜੂਦਾ ਸਰਕਾਰ ਦਾ ਫਾਇਦਾ ਚੁੱਕ ਕੇ ਇਹੋ ਜਿਹੇ ਸਰਪੰਚ ਜਿਹੜੇ ਆ ਉਹ ਲੋਕਾਂ ਵੱਲੋਂ ਉੱਤੇ ਜ਼ੁਲਮ ਕਰ ਰਹੇ ਆ ਨਾਲੇ ਨਜਾਇਜ਼?
ਬਿਲਕੁਲ ਜੀ, ਬਿਲਕੁਲ। ਤੁਸੀਂ ਤੁਹਾਡੇ ਮਾਧਿਅਮ ਰਾਹੀਂ ਭਾਈ ਮੈਂ ਤਾਂ ਦੱਸਣਾ ਚਾਹੁੰਦੇ ਆ ਵੀ 9 ਦਿਨ ਹੋ ਗਏ ਹੁਣ, ਇੱਕ ਨਿੱਕਾ ਜਿਹਾ ਸਾਈਕਲ ਚੁੱਕਿਆ ਜਾਵੇ ਇਲਾਕੇ 'ਚ ਜਾਂ ਪਿੰਡ 'ਚੋਂ ਤੇ ਉੱਥੇ ਸਾਰਾ ਥਾਣਾ ਤਗੜ ਤਗੜ ਕਰਕੇ ਪਹੁੰਚ ਜਾਂਦਾ ਵਾ। ਉਹ ਬੰਦਾ ਉੱਥੇ ਹਕੂਮਤ ਦਾ ਜਿਹੜਾ ਹਕੂਮਤ ਦੇ ਵਿੱਚ ਭਾਈ ਵਾਲਾ ਸਰਕਾਰ ਦਾ, ਗੋਲੀਆਂ ਚਲਾ ਕੇ ਸੋਸ਼ਲ ਮੀਡੀਆ ਤੇ ਵਾਇਰਲ, ਟੋਲ ਪਲਾਜ਼ੇ ਨਾਲ ਪੰਗੇ ਲੈਣ ਡਿਆ। ਉੱਪਰੋਂ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਇਹ ਵੀ ਪਤਾ ਲੱਗਾ ਵੀ ਉਹ ਕੋਈ ਚਲੋ ਕਿਸਾਨੀ ਪਰਿਵਾਰ ਨਾਲ ਸੰਬੰਧਿਤ ਆ ਉਹ ਬੰਦਾ, ਉਹ ਕੋਈ J7 ਆਪਣੇ ਇਦਾਂ ਦੇ ਬਣਾ ਕੇ ਉਹ ਹਵਾਲਾ ਰਾਸ਼ੀ ਦਾ ਵੀ ਕੰਮ ਕਰ ਰਿਹਾ। ਇੱਕ ਬੰਨੇ ਸਾਡੇ ਜਿਹੜੀ ਪੰਜਾਬ ਪੁਲਿਸ ਆਪਣੀ ਜਾਨ ਤਲੀ ਤੇ ਰੱਖ ਕੇ ਗੈਂਗਸਟਰਾਂ ਨਾਲ ਪੂਰਾ ਮੋਢੇ ਨਾਲ ਮੋਢਾ ਲਾ ਕੇ ਉਹਨੂੰ ਠੋਕ ਰਹੀ ਆ, ਤੇ ਦੂਜੇ ਬੰਨੇ ਇਦਾਂ ਦੇ ਜਿਹੜੇ ਗਲਤ ਅਨਸਰ ਨੇ ਸਰਕਾਰ ਦੇ ਨਾਲ ਬੈਠ ਕੇ ਗੁੰਡਾ ਅਨਸਰਾਂ ਨੂੰ ਸ਼ਹਿ ਦਿੰਦੇ ਆ। ਇਹ ਸਰਾਸਰ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਵੀ ਇਹਨਾਂ ਦੀ ਸਰਾਸਰ ਇਹ ਗੁੰਡਾਗਰਦੀ ਆ ਔਰ ਇਹਨਾਂ ਦੇ ਬੰਦਿਆਂ ਨੂੰ ਫਿਰ ਬੇਨਤੀ ਕਰੂੰਗਾ ਤੁਹਾਡੇ ਮਾਧਿਅਮ ਰਾਹੀਂ ਵੀ ਇਦਾਂ ਦੇ ਬੰਦਿਆਂ, ਨਲਾਇਕ ਬੰਦਿਆਂ ਨੂੰ ਪਾਰਟੀ ਚੋਂ ਬਰਖਾਸਤ ਕੀਤਾ ਜਾਵੇ।
ਐਸਐਚਓ ਦੀ ਨਾ ਕਾਰਵਾਈ ਕਰਨ ਦਾ ਮਕਸਦ ਹੋ ਸਕਦਾ ਕਿ ਪੋਲੀਟੀਕਲ ਪ੍ਰੈਸ਼ਰ?
ਸਰਾਸਰ ਦੇਖ ਰਿਹਾ ਜੀ, ਰੂਲਿੰਗ ਪਾਰਟੀ ਆ, ਰੂਲਿੰਗ ਪਾਰਟੀ ਕਰਕੇ ਐਸਐਚਓ ਜਿਹੜਾ ਉਹ ਦਬਾਅ ਅਧੀਨ ਆ, ਇਹ ਤਾਂ ਪਤਾ ਲੱਗ ਹੀ ਰਿਹਾ ਜੀ।
ਭਾਈ ਤੁਸੀਂ ਨਾ ਕਰੋ ਗੱਲ ਕਰਨੀ ਕੀ ਹੁਣ ਕੀ ਜੇ ਨਾ ਇਹ ਕੋਈ ਐਕਸ਼ਨ ਲਿਆ ਤੇ ਅਗਲੀ ਕੀ ਕਾਰਵਾਈ?
ਜੋ ਸਾਡੇ ਸੰਤ ਸਮਾਜ ਵੱਲੋਂ ਬਾਬਾ ਪੰਕਜ ਨਾਥ ਜੀ ਵੱਲੋਂ ਹੁਕਮ ਹੋਏਗਾ ਕਿ ਹੋ ਸਕੇ ਵੀ ਜੇ ਕਿਤੇ ਹਫਤਾ 10 ਦਿਨ ਤੱਕ ਦੇਖਣਾ ਕਿ ਨਹੀਂ ਕਾਰਵਾਈ ਹੁੰਦੀ ਤੇ ਜੋ ਸੰਤਾਂ ਦਾ ਆਦੇਸ਼ ਹੋਏਗਾ, ਚਾਹੇ ਸਾਨੂੰ ਚੰਡੀਗੜ੍ਹ ਦੇ ਮਟਕਾ ਚੌਂਕ ਜਾਣਾ ਪੈ ਜੇ ਜਾਂ ਅੰਮ੍ਰਿਤਸਰ ਦੇ ਭੰਡਾਰੀ ਪੁਲ ਤੇ, ਕਿਉਂਕਿ ਅਸੀਂ ਬਾਰ-ਬਾਰ ਦੱਸਣਾ ਚਾਹੁੰਦੇ ਪ੍ਰਸ਼ਾਸਨ ਨੂੰ ਵੀ ਇਹਨੂੰ ਹਲਕਾ ਨਾ ਲੈ ਲਿਓ ਵੀ ਹਰ ਵਾਰੀ ਸੰਤ ਸਮਾਜ ਕਹਿੰਦਾ ਭੰਡਾਰੀ ਪੁਲ, ਭੰਡਾਰੀ ਪੁਲ, ਵੀ ਇਹਨਾਂ ਨੇ ਰਜਿਸਟਰੀ ਕਰਾਈ ਆ। ਨੋ ਨੈਵਰ। ਜੇ ਇਸ ਮਸਲੇ ਦੇ ਵਿੱਚ ਇਹਨਾਂ ਨੇ ਕੋਈ ਨਾ ਐਕਸ਼ਨ ਕੀਤਾ, ਅਸੀਂ ਭਗਵੰਤ ਮਾਨ ਦੇ ਬਾਹਰ ਮਟਕਾ ਚੌਂਕ 'ਚ ਜਾ ਕੇ ਜਿਹੜਾ ਇਸ ਪੱਧਰ ਤੇ ਧਰਨਾ ਦਿਆਂਗੇ, ਜਿਨ੍ਹਾਂ ਸਰਕਾਰ ਦੀਆਂ ਜੜ੍ਹਾਂ ਜਿਹੜੀਆਂ ਹਿੱਲ ਜਾਣਗੀਆਂ। ਔਰ ਗੈਂਗਸਟਰਵਾਦ ਨੂੰ ਕਹਿੰਦੇ ਆ ਵੀ ਆਪਣਾ ਪੰਜਾਬ ਛੱਡ ਦਿਓ, ਪੰਜਾਬ ਛੱਡ ਦਿਓ। ਔਰ ਪੁਲਿਸ ਨੂੰ ਬੇਨਤੀ ਕਰਦਾ ਵੀ ਇਸ ਦੇ ਵਿੱਚ ਕੋਈ ਕਿਸੇ ਨਾਲ ਲਾਇਸੈਂਸ ਨਾ ਕਰੋ, ਜਿਹੜਾ ਕੋਈ ਨਲਾਇਕੀ ਕਰਦਾ ਉਹਨੂੰ ਠੋਕ ਕੇ ਅੰਦਰ ਕਰੋ।
ਧੰਨਵਾਦ।
ਸਰ, ਜੈ ਹਿੰਦ ਜੀ।
ਜੈ ਹਿੰਦ ਜੀ।
ਸਰ, ਮਨਜੀਤ ਬੋਲ ਰਿਹਾ ਜੀ, ਪੱਤਰਕਾਰ ਜੀ।
ਜੀ ਜੀ ਭਾਜੀ।
ਸਰ, ਤੁਹਾਡੇ ਕੋਲੇ ਨਾ ਇੱਕ ਦਰਖਾਸਤ ਆਈ ਸੀਗੀ ਜਸਬੀਰ ਸਿੰਘ ਮੁਹਾਰ ਪਿੰਡ ਦੀ, ਜਿਨ੍ਹਾਂ ਦਾ ਕੋਈ ਲੜਾਈ ਝਗੜਾ ਸਰਪੰਚ ਸਾਹਿਬ ਜਿਹੜੇ ਸੀ ਉਹਨਾਂ ਨਾਲ ਚੱਲ ਰਿਹਾ ਸੀਗਾ।
ਜੀ।
ਤੇ ਉਹ ਮਤਲਬ ਕਿ ਹਫਤਾ ਹੋ ਗਿਆ ਵਾ, ਅੱਜ ਉਹ ਮਾਨਯੋਗ ਆਪਣਾ ਡੀਆਈਜੀ ਸਾਹਿਬ ਕੋਲੇ ਉਹਨਾਂ ਨੇ ਪੇਸ਼ ਹੋਏ ਸੀਗੇ। ਤੇ ਉਹ ਤੁਹਾਡੇ ਦੋ ਕੁ ਲਫ਼ਜ਼ ਲੈਣੇ ਸੀਗੇ ਕਿ ਉਹਦਾ ਤੇ ਕਾਰਵਾਈ ਨਹੀਂ ਹੋਈ ਹਾਲੇ ਕੋਈ?
ਪਰਚਾ ਦਰਜ ਆ ਜੀ, ਸਾਡੀ ਪੁਲਿਸ ਪਾਰਟੀਆਂ ਲੱਗੀਆਂ ਹੋਈਆਂ, ਛਾਪੇਮਾਰੀ ਕਰਨ ਡਈਆਂ।
ਜੀ ਸਰ। ਕੋਈ ਹਾਲੇ ਕੋਈ ਅਰੈਸਟ ਵਗੈਰਾ ਹੋਈ ਜੀ ਉਹਨਾਂ ਦੀ?
ਇੱਕ ਬੰਦੇ ਦੇ ਪਰਚਾ ਦਰਜ ਆ, ਉਹ ਬੰਦਾ ਭਗੌੜਾ ਵਾ, ਪੁਲਿਸ ਲੱਗੀ ਹੋਈ ਮਗਰ ਉਹਦੇ ਤੇ ਕਾਨੂੰਨੀ ਕਾਰਵਾਈ ਚੱਲਦੀ ਆ ਜੀ।
ਠੀਕ ਹੈ ਜੀ। ਸਰ, ਇਹ ਮੌਜੂਦਾ ਸਰਪੰਚ ਨੇ?
ਮੈਂ ਕਰ ਲੈਣਾ ਪਤਾ ਜੀ ਇਹ।
ਨਹੀਂ, ਉਹਨਾਂ ਦੇ ਬਿਆਨਾਂ 'ਚ ਇਹੀ ਹੈ ਕਿ ਮੌਜੂਦਾ ਸਰਪੰਚ ਨੇ ਤੇ ਆਮ ਆਦਮੀ ਪਾਰਟੀ ਤੋਂ ਨੇ, ਤੇ ਉਹਨਾਂ ਦੇ ਪ੍ਰਤੀ ਦਰਖਾਸਤ ਦਿੱਤੀ ਇਹਨਾਂ ਨੇ।
ਹਾਂਜੀ ਹਾਂਜੀ। ਕੋਈ ਨਹੀਂ, ਸਾਡੇ ਜਿਹੜੀ ਕਾਨੂੰਨੀ ਕਾਰਵਾਈ ਚੱਲਦੀ ਆ ਜੀ, FIR ਦਰਜ ਆ।
ਤੇ ਕੋਈ ਠੀਕ ਹੈ, ਤੇ ਕਦੋਂ ਕੋਈ ਟਾਈਮ ਦੇ ਦਿਓ 2 ਮਿੰਟ ਜੇ ਮਿਲ ਕੇ ਥੋੜਾ ਜਿਹਾ ਮੈਂ ਦੱਸ ਦਿਓ ਜੀ।
ਚਲੋ ਕੋਈ ਨਹੀਂ, ਤੁਸੀਂ ਰਿਕਾਰਡਿੰਗ ਕਰ ਲਈ ਹੋਣੀ ਆ, ਇਹਦੇ 'ਚ ਹੀ ਸਾਰਾ ਕੁਝ ਆ ਗਿਆ ਤੇ।
ਚਲੋ ਠੀਕ ਹੈ।